ਦੋਸਤੋ, ਸਵਾਗਤ ਹੈ ਤੁਹਾਡਾ ਰਿਵੀਜ਼ਨ ਦੇ ਅਗਲੇ ਵੀਡੀਓ 'ਚ। ਟੌਪਿਕ ਦਾ ਨਾਮ ਹੈ ਭਾਰਤ ਦੀ ਵਿਦੇਸ਼ ਨੀਤੀ, ਫੋਰਨ ਪਾਲਿਸੀ ਆਫ ਇੰਡੀਆ। ਸਾਡੇ ਟੌਪਿਕ 'ਚ ਮੇਨਲੀ ਕੁਐਸਚਨਸ ਜਿਹੜੇ ਆਣਗੇ, ਉਹ ਆਣਗੇ ਡਿਟਰਮੀਨੈਂਟਸ ਤੇ ਬੇਸਿਕ ਪ੍ਰਿੰਸੀਪਲਸ ਤੋਂ। ਜੇ ਗੱਲ ਕਰੀਏ ਕਿ ਫੋਰਨ ਪਾਲਿਸੀ ਕੀ ਹੈ, ਤੇ ਫੋਰਨ ਪਾਲਿਸੀ ਕੀ ਹੈ? ਬੇਸਿਕਲੀ ਉਹ ਐਕਟੀਵਿਟੀਜ਼ ਹੈ, ਉਹ ਬਿਹੇਵੀਅਰ ਹੈ ਜਿਸ ਦੇ ਰਾਹੀਂ ਅਸੀਂ ਆਪਣੇ ਕੰਮ ਨੂੰ ਦੂਸਰੇ ਦੇਸ਼ਾਂ ਦੇ ਮੁਕਾਬਲੇ 'ਚ ਇੰਟਰਨੈਸ਼ਨਲ ਐਨਵਾਇਰਮੈਂਟ 'ਚ ਅਸੀਂ ਆਪਣੇ ਬੈਨੀਫਿਟ ਲਈ ਪ੍ਰੈਜ਼ੈਂਟ ਕਰਦੇ ਹਾਂ। ਠੀਕ ਹੈ। ਤੇ ਅਗਰ ਗੱਲ ਕਰਦੇ ਹਾਂ ਡਿਟਰਮੀਨੈਂਟਸ ਆਫ ਫੋਰਨ ਪਾਲਿਸੀ ਦੀ, ਯਾਨੀ ਕਿ ਜਿਹੜੇ ਵਿਦੇਸ਼ ਨੀਤੀ ਦੇ ਨਿਰਧਾਰਕ ਤੱਤ ਹੈ, ਉਹ ਹੈ ਕਿ ਵੀ ਸਾਡਾ ਜਿਹੜਾ ਨੈਸ਼ਨਲ ਇੰਟਰਸਟ ਪਹਿਲੇ ਪੋਜੀਸ਼ਨ ਤੇ ਆਂਦਾ ਹੈ, ਫਿਰ ਸਾਡੀ ਜੀਓਗ੍ਰਾਫੀਕਲ ਪੋਜੀਸ਼ਨ ਹੈ, ਹਿਸਟੋਰੀਕਲ ਇਕਨੋਮਿਕਲ ਫੈਕਟਰ ਹੈ, ਇਹ ਪਰਸਨੈਲਿਟੀ ਸਾਡੇ ਲੀਡਰ ਦੀ, ਇਹ ਸਾਰੀ ਚੀਜ਼ਾਂ, ਕਨਸਟੀਟਿਊਸ਼ਨ ਕੀ ਕਹਿੰਦਾ ਹੈ, ਸਾਡੀ ਪਾਲਿਸੀ ਕਿਵੇਂ ਦੀ, ਉਹ ਸਾਰਾ ਮੈਟਰ ਕਰਦਾ ਹੈ। ਤੇ ਜੇ ਬੇਸਿਕ ਪ੍ਰਿੰਸੀਪਲਸ ਦੀ ਗੱਲ ਕਰੀਏ ਤੇ ਇੰਡੀਆ ਨੇ ਨਾਨ ਅਲਾਈਨਮੈਂਟ ਨੂੰ ਫੋਲੋ ਕੀਤਾ, ਯਾਨੀ ਕਿ ਕਿਸੇ ਦੇਸ਼ ਨਾਲ ਅਲਾਈਨ ਨਹੀਂ ਹੋਣਾ, ਐਂਟੀ ਇੰਪੀਰੀਅਲਿਜ਼ਮ ਨੂੰ ਫੋਲੋ ਕੀਤਾ, ਰੇਸ਼ੀਅਲਿਜ਼ਮ ਦੇ ਖਿਲਾਫ ਰਿਹਾ, ਯੂਐਨ ਦੇ ਵਿੱਚ ਵਿਸ਼ਵਾਸ ਰਿਹਾ ਸਾਡਾ, ਅਸੀਂ ਹਮੇਸ਼ਾ ਇੰਟਰਨੈਸ਼ਨਲ ਕੋਆਪਰੇਸ਼ਨ ਕਰਕੇ ਚੱਲ ਰਹੇ ਹਾਂ, ਪੰਚਸ਼ੀਲ ਦੇ ਵਿੱਚ ਵਿਸ਼ਵਾਸ ਰਿਹਾ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਆ ਜਾਂਦੀਆਂ ਸਾਡੇ ਬੇਸਿਕ ਪ੍ਰਿੰਸੀਪਲਸ ਦੇ ਵਿੱਚ ਆ ਜਾਂਦੀਆਂ ਨੇ। ਤੇ ਆਓ ਚੈਪਟਰ ਨੂੰ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ 1 ਨੰਬਰ ਵਾਲੇ ਪ੍ਰਸ਼ਨ ਤੋਂ ਕਿ ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਉਦੇਸ਼ ਕੀ ਹੈ? ਆਰਥਿਕ ਵਿਕਾਸ ਕਰਨਾ, ਖੇਤਰੀ ਪ੍ਰਭੁਤਵ, ਰਾਸ਼ਟਰੀ ਸੁਰੱਖਿਆ, ਸੱਭਿਆਚਾਰਕ ਵਟਾਂਦਰਾ। ਇਹ ਸਾਰੇ ਹੀ ਹੈਗੇ, ਪਰ ਅਗਰ ਮੁੱਖ ਗੱਲ ਕਰੀਏ ਤਾਂ ਮੁੱਖ ਉਦੇਸ਼ ਕੀ ਹੈ? ਤੇ ਉਹ ਹੁੰਦਾ ਹੈ ਰਾਸ਼ਟਰੀ ਸੁਰੱਖਿਆ। ਇਹ ਸਾਰੇ ਗੱਲਾਂ ਆ ਜਾਣਗੀਆਂ ਕਿ ਆਰਥਿਕ ਵਿਕਾਸ ਵੀ ਅਸੀਂ ਕਰਨਾ ਚਾਹੁੰਦੇ, ਸਾਡੇ ਖੇਤਰੀ ਪ੍ਰਭੁਤਾ ਵੀ ਸਾਡਾ ਬਣਿਆ ਰਵੇ ਤੇ ਸੱਭਿਆਚਾਰਕ ਵਟਾਂਦਰਾ ਵੀ ਦੂਸਰੇ ਨਾ ਹੋਵੇ, ਪਰ ਮੁੱਖ ਦੀ ਗੱਲ ਕਰਦੇ, ਮੁੱਖ ਉਦੇਸ਼ ਕੀ ਹੈ? ਉਹ ਹੈ ਰਾਸ਼ਟਰੀ ਸੁਰੱਖਿਆ। ਅਗਲਾ ਪ੍ਰਸ਼ਨ ਹੈ, ਭਾਰਤ ਦੀ ਵਿਦੇਸ਼ ਨੀਤੀ ਨਾਲ ਸੰਬੰਧਿਤ ਸਿਧਾਂਤਾਂ ਦਾ ਵਰਣਨ ਸੰਵਿਧਾਨ ਦੇ ਕਿਹੜੇ ਭਾਗ ਦੇ ਵਿੱਚ ਹੈ? ਤੇ ਇਹ ਸੰਵਿਧਾਨ ਦੇ ਚੌਥੇ ਭਾਗ ਦੇ ਵਿੱਚ ਹੈ, ਜਿਸ ਨੂੰ ਕਿ ਆਪਾਂ Directive Principle of State Policy ਕਹਿੰਦੇ ਹਾਂ, ਨਿਰਦੇਸ਼ਕ ਸਿਧਾਂਤ ਕਹਿੰਦੇ ਹਾਂ, ਚੌਥੇ ਭਾਗ ਦੇ ਵਿੱਚ ਹੈ ਤੇ ਇਹ ਹੈ ਚੌਥਾ ਭਾਗ। ਅਗਲਾ ਪ੍ਰਸ਼ਨ ਹੈ, ਭਾਰਤ ਦੀ ਵਿਦੇਸ਼ ਨੀਤੀ ਦਾ ਨਿਰਮਾਤਾ ਕਿਸ ਨੂੰ ਮੰਨਿਆ ਜਾਂਦਾ ਹੈ? ਤੇ ਇਹ ਮੰਨਿਆ ਜਾਂਦਾ ਜਵਾਹਰ ਲਾਲ ਨਹਿਰੂ ਜੀ ਨੂੰ, ਪੰਡਿਤ ਜਵਾਹਰ ਲਾਲ ਨਹਿਰੂ ਸਾਡੇ ਪਹਿਲੇ ਪ੍ਰਧਾਨ ਮੰਤਰੀ ਸਨ, ਉਹਨਾਂ ਨੂੰ। ਅਗਲਾ ਪ੍ਰਸ਼ਨ ਹੈ, ਪੰਚਸ਼ੀਲ ਸ਼ਬਦ ਦਾ ਅਰਥ ਕੀ ਹੈ? ਪੰਚਸ਼ੀਲ ਦਾ ਸ਼ਬਦ ਜਿਹੜਾ ਹੈ, ਇਸ ਦਾ ਮਤਲਬ ਹੁੰਦਾ ਹੈ ਪੰਜ, ਸ਼ੀਲ ਮਤਲਬ ਸਿਧਾਂਤ, ਸ਼ੀਲ ਉਹਦਾ ਪੱਥਰ ਨੂੰ ਵੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਪੰਚਸ਼ੀਲ ਦਾ ਮਤਲਬ ਹੈ ਪੰਜ ਸਿਧਾਂਤ। ਓਕੇ, ਲੋਕਤੰਤਰ ਦੇ ਪੰਜ ਸਿਧਾਂਤ, ਤੇ ਇਹਦਾ ਆਨਸਰ ਹੈ ਇਹ ਇਸ ਤਰ੍ਹਾਂ ਦਾ ਵੀ ਆਨਸਰ ਸਹੀ ਹੋਏਗਾ ਔਰ ਸ਼ਾਂਤਮਈ ਸਹਿਯੋਗ ਹੋਂਦ ਦੇ ਪੰਜ ਸਿਧਾਂਤ, ਇਹ ਵੀ ਆਨਸਰ ਸਹੀ ਹੋਏਗਾ। ਇੱਥੇ ਆਪਸ਼ਨਸ ਉਹਨੇ ਕਲੀਅਰਲੀ ਡੀਮਾਰਕੇਟ ਨਹੀਂ ਕੀਤੇ ਤੇ ਪਰ ਇਹ ਨਹੀਂ ਹੋਏਗਾ ਤੇ ਇਹ ਵੀ ਨਹੀਂ ਹੋਏਗਾ। ਇਹ ਦੋਨੇ ਆਨਸਰ ਲਿਖਿਆ ਜਾ ਸਕਦਾ ਹੈ, ਦੋਨੇ ਆਨਸਰ ਸਹੀ ਹੋਏਗਾ। ਤੇ ਬੇਸਿਕਲੀ ਪੰਚਸ਼ੀਲ ਦਾ ਮਤਲਬ ਹੁੰਦਾ ਪੰਜ ਸਿਧਾਂਤ, ਸ਼ੀਲ ਮਤਲਬ ਸਿਧਾਂਤ ਹੁੰਦੇ ਨੇ ਤੇ ਪੰਜ ਸਿਧਾਂਤ। ਇਹਦੇ ਵਿੱਚ ਦੇਖੋ ਪੰਜ ਸਿਧਾਂਤ ਹੈ, ਇਹਦੇ ਵਿੱਚ ਵੀ ਹੈ ਪੰਜ ਸਿਧਾਂਤ, ਇਸ ਲਈ ਪੰਜ ਸਿਧਾਂਤ ਇਸ ਦਾ ਆਨਸਰ ਹੈ। ਅੱਗੇ ਹੈ, ਹੇਠ ਲਿਖੇ ਸਿਧਾਂਤਾਂ ਵਿੱਚੋਂ ਕਿਹੜੇ ਸਿਧਾਂਤ ਪੰਚਸ਼ੀਲ ਦਾ ਸਿਧਾਂਤ ਨਹੀਂ ਹੈ? ਸ਼ਾਂਤਮਈ ਸਹਿਹੋਂਦ ਹੈ, ਸ਼ੀਤ ਯੁੱਧ ਨਹੀਂ ਹੈ, ਸਮਾਨਤਾ ਤੇ ਆਪਸੀ ਸਹਿਯੋਗ ਇਹ ਹੈ, ਇੱਕ ਦੂਜੇ ਨਾਲ ਤੇ ਹਮਲਾ ਨਾ ਕਰਨਾ ਇਹ ਵੀ ਹੈ। ਇਹਦਾ ਮਤਲਬ ਐੜਾ ਆਨਸਰ ਹੈ ਆਪਣਾ, ਸ਼ੀਤ ਯੁੱਧ। ਗੁਜਰਾਲ ਸਿਧਾਂਤ ਮੁੱਖ ਤੌਰ ਤੇ ਇਸ ਗੱਲ ਤੇ ਕੇਂਦਰਿਤ ਹੈ ਤੇ ਖੇਤਰੀ ਸਹਿਯੋਗ ਨੂੰ ਉਤਸ਼ਾਹਿਤ ਕਰਨਾ, ਪਰਮਾਣੂ ਨਿਸ਼ਸਤਰੀਕਰਨ, ਆਰਥਿਕ ਪਾਬੰਦੀਆਂ, ਸੈਨਿਕ ਗੱਠਜੋੜ। ਤੇ ਇਹ ਆਪਣਾ ਹੈ ਖੇਤਰੀ ਸਹਿਯੋਗ ਨਾਲ ਰਿਲੇਟਡ ਹੈ, ਐੜਾ ਊੜਾ, ਖੇਤਰੀ ਸਹਿਯੋਗ ਨੂੰ ਉਤਸ਼ਾਹਿਤ ਕਰਨਾ। ਅਗਲਾ ਪ੍ਰਸ਼ਨ ਹੈ, ਪੰਚਸ਼ੀਲ ਸਿਧਾਂਤ ਨੂੰ ਕਦੋਂ ਅਪਣਾਇਆ ਗਿਆ? 1954 ਦੇ ਵਿੱਚ ਅਪਣਾਇਆ ਗਿਆ ਸੀ, ਚੀਨ ਤੇ ਭਾਰਤ ਦੇ ਵਿੱਚ ਹੋਇਆ ਸੀ, ਯਾਦ ਰੱਖਣਾ। ਭਾਰਤ ਦੀ ਵਿਦੇਸ਼ ਨੀਤੀ ਵਿੱਚ ਵਸੁਧੈਵ ਕੁਟੁੰਬਕਮ ਸਿਧਾਂਤ ਦਾ ਕਿਸ ਗੱਲ ਤੇ ਜ਼ੋਰ ਦਿੰਦਾ ਹੈ? ਇਹ ਪਰਿਵਾਰ ਦੇ ਰੂਪ ਵਿੱਚ ਸੰਸਾਰ ਨੂੰ, ਯਾਨੀ ਕਿ the whole world is one family, ਇੱਕ ਪਰਿਵਾਰ ਦੇ ਰੂਪ ਵਿੱਚ ਸੰਸਾਰ, ਇਸ ਗੱਲ ਤੇ। ਆਪਣਾ ਆਨਸਰ ਇਹ ਹੈ, ਸੱਸਾ। ਓਕੇ, ਸੱਸਾ ਆਨਸਰ ਹੈ। ਵਰਤਮਾਨ ਸਮੇਂ ਵਿੱਚ ਕਿੰਨੇ ਮੈਂਬਰ ਗੁੱਟ ਨਿਰਲੇਪ ਅੰਦੋਲਨ ਦੇ ਮੈਂਬਰ ਹਨ? ਇਹ ਹੈ ਕਿੰਨੇ ਦੇਸ਼ ਇਨਫੈਕਟ ਹੋਣਾ ਚਾਹੀਦਾ, 120 ਦੇਸ਼ ਹਨ। ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਵਿਸ਼ੇਸ਼ਤਾ ਹੈ ਗੁੱਟ ਨਿਰਲੇਪਤਾ, ਯਾਦ ਰੱਖਣਾ ਇੱਥੇ ਗੁੱਟ ਨਿਰਲੇਪਤਾ ਆਏਗਾ, ਨੌਨ ਅਲਾਈਨਮੈਂਟ ਮੂਵਮੈਂਟ ਜਿਹਦੇ ਮੈਂਬਰ 120 ਦੱਸੇ ਇੱਥੇ, ਉਹੀ ਹੈ ਗੁੱਟ ਨਿਰਲੇਪਤਾ, ਜਿਸ ਨੂੰ ਕਿ ਨੌਨ ਅਲਾਈਨਮੈਂਟ ਕਿਹਾ ਜਾਂਦਾ ਹੈ। ਅਗਲਾ ਹੈ, ਭਾਰਤ ਦੀ ਵਿਦੇਸ਼ ਨੀਤੀ ਦਾ ਕੋਈ ਦੋ ਮੂਲ ਸਿਧਾਂਤ ਲਿਖੋ। ਗੁੱਟ ਨਿਰਲੇਪਤਾ, ਸਮਾਜਵਾਦੀ ਅਤੇ ਬਸਤੀਵਾਦ ਦਾ ਵਿਰੋਧ, ਸਮਾਜਵਾਦ ਅਤੇ ਬਸਤੀਵਾਦ ਦਾ ਵਿਰੋਧ। ਗੁੱਟ ਨਿਰਲੇਪਤਾ ਦਾ ਕੀ ਅਰਥ ਹੈ? ਗੁੱਟ ਨਿਰਲੇਪਤਾ ਦਾ ਅਰਥ ਹੈ ਵਿਸ਼ਵ ਦੇ ਕਿਸੇ ਵੀ ਸ਼ਕਤੀ ਗੁੱਟ ਵਿੱਚ ਸ਼ਾਮਿਲ ਨਾ ਹੋਣਾ ਅਤੇ ਆਪਣੀ ਸੁਤੰਤਰ ਵਿਦੇਸ਼ ਨੀਤੀ ਨੂੰ ਲੈ ਕੇ ਚੱਲਣਾ ਔਰ ਨਿਰਮਾਣ ਕਰਨਾ। ਕਿਸ ਘਟਨਾ ਨੇ ਭਾਰਤ ਦੇ ਵਿਦੇਸ਼ ਨੀਤੀ ਨੂੰ ਨਵਾਂ ਆਕਾਰ ਦਿੱਤਾ? ਠੀਕ ਹੈ, ਤੇ ਨਵੇਂ ਆਕਾਰ ਦੀ ਗੱਲ ਕਰਦੇ ਤਾਂ 1962 ਦੇ ਵਿੱਚ ਜਦੋਂ ਭਾਰਤ ਤੇ ਹਮਲਾ ਹੋਇਆ ਸੀ ਚੀਨ ਦੁਆਰਾ, ਤੇ ਉਹ ਉਸ ਤੋਂ ਬਾਅਦ। ਰੰਗ ਭੇਦ ਕਿੱਥੇ ਪ੍ਰਚਲਿਤ ਸੀ? ਦੱਖਣੀ ਅਫਰੀਕਾ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਭਾਰਤ ਦਾ ਨਸਲੀ ਵਿਤਕਰੇ ਦੀ ਨੀਤੀ ਪ੍ਰਤੀ ਕੀ ਰੁਖ ਹੈ? ਭਾਰਤ ਨਸਲੀ ਵਿਤਕਰੇ ਦੇ ਨੀਤੀ ਦੇ ਵਿਰੋਧ ਕਰਦਾ ਹੈ, ਪਰ ਜਾਤ ਪਾਤ ਦੀ ਨੀਤੀ ਦਾ ਵਿਰੋਧ ਭਾਰਤ ਵਿੱਚ ਨਹੀਂ ਹੁੰਦਾ ਹੈ। ਔਰ ਭਾਵੇਂ ਕਾਨੂੰਨ ਬਣ ਗਏ, ਹਜੇ ਵੀ ਜਾਤ ਪਾਤ ਤੇ ਬੜਾ ਬੜਾ ਅਸਰ ਹੈ। ਤੇ ਅਸੀਂ ਤਾਂ ਬਾਹਰਲੇ ਨਸਲੀ ਵਿਤਕਰੇ ਤੇ ਹਮਲਾ ਕਰਦੇ ਹਾਂ, ਪਰ ਅਸੀਂ ਆਪਣੇ ਦੇਸ਼ ਦੇ ਵਿੱਚ ਜਾਤ ਪਾਤ ਬਾਰੇ ਚੁੱਪ ਰਹਿੰਦੇ ਹਾਂ। ਖਾਸ ਕਰਕੇ ਸਰਕਾਰੀ ਤੰਤਰ ਬਹੁਤ ਚੁੱਪ ਰਹਿੰਦਾ ਹੈ। ਔਰ ਸ਼ਾਇਦ ਇਹ ਗੱਲ ਵੀ ਹੈ ਕਿ ਸਰਕਾਰੀ ਤੰਤਰ ਦੇ ਵਿੱਚ ਜ਼ਿਆਦਾਤਰ ਅਪਰ ਕਾਸਟ ਤੋਂ ਹੈਗੇ ਤੇ ਉਹਨਾਂ ਨੂੰ ਉਹ ਚੀਜ਼ ਸਹੀ ਲੱਗਦਾ ਹੈ। ਅੱਗੇ ਚਲੀਏ। ਭਾਰਤ ਦਾ ਸੈਨਿਕ ਸਮਝੌਤਾ ਪ੍ਰਤੀ ਕੀ ਦ੍ਰਿਸ਼ਟੀਕੋਣ ਹੈ? ਉੱਤਰ, ਭਾਰਤ ਸੈਨਿਕ ਗਠਬੰਧਨ ਦਾ ਵਿਰੋਧ ਕਰਦਾ ਹੈ, ਯਾਦ ਰੱਖਿਓ। ਜੂਨ 1968 ਵਿੱਚ ਭਾਰਤ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੁਆਰਾ ਕਿਹੜੀ ਸੰਧੀ ਨੂੰ ਅਪਣਾਇਆ ਗਿਆ ਸੀਗਾ? ਪਰਮਾਣੂ ਗੈਰ ਅਪਸਾਰ ਸੰਧੀ, ਠੀਕ ਹੈ, NPT, ਨਾਨ ਪ੍ਰੋਲੀਫਰੇਸ਼ਨ ਕਿਹਾ ਜਾਂਦਾ ਹੈ, 1968 ਚ ਸੀ। ਅਗਲਾ ਪ੍ਰਸ਼ਨ ਹੈ, ਭਾਰਤ ਦੀ ਪਰਮਾਣੂ ਨੀਤੀ ਕੀ ਹੈ? ਭਾਰਤ ਦੀ ਪਰਮਾਣੂ ਨੀਤੀ ਹੈ ਸ਼ਕਤੀ ਦਾ ਸ਼ਾਂਤਮਈ ਪ੍ਰਯੋਗ ਕੀਤਾ ਜਾਣਾ, ਮਤਲਬ ਪਰਮਾਣੂ ਸ਼ਕਤੀ ਦਾ ਸ਼ਾਂਤਮਈ ਪ੍ਰਯੋਗ। ਅਗਲਾ ਪ੍ਰਸ਼ਨ ਹੈ, ਸਾਗਰ ਦਾ ਸਿਧਾਂਤ ਕੀ ਹੈ? ਤੇ ਇਹ ਭਾਰਤ ਦੇ ਵਿਦੇਸ਼ ਨੀਤੀ ਦੇ ਨਿਰਧਾਰਕ ਤੱਤ ਵਿੱਚੋਂ ਇੱਕ ਹੈ, ਜਿਸ ਦਾ ਅਰਥ ਹੈ ਹਿੰਦ ਮਹਾਸਾਗਰ ਖੇਤਰ ਵਿੱਚ ਸਾਰਿਆਂ ਲਈ ਸੁਰੱਖਿਆ ਅਤੇ ਵਿਕਾਸ। ਵਿਦੇਸ਼ ਨੀਤੀ ਸ਼ਾਸਨ ਦੀ ਅਜਿਹੀ ਕਲਾ ਹੈ ਜੋ ਮੁੱਖ ਰੂਪ ਨਾਲ ਵਿਦੇਸ਼ ਸ਼ਕਤੀਆਂ ਨਾਲ ਸੰਬੰਧ ਰੱਖਦੀ ਹੈ। ਕਥਨ ਕਿਸ ਦਾ? ਇਹ ਪਰਿਭਾਸ਼ਾ ਯਾਦ ਰੱਖਿਓ, ਇਹ ਪਰਿਭਾਸ਼ਾ ਡਾਕਟਰ ਜੌਨਸਨ ਦਾ ਹੈ, ਡਾਕਟਰ ਜੌਨਸਨ ਦੀ ਪਰਿਭਾਸ਼ਾ ਹੈ, ਰਾਈਟ। ਤੇ ਇਹ ਸਨ ਸਾਡੇ ਕੁਝ ਇੰਪੋਰਟੈਂਟ ਪ੍ਰਸ਼ਨ ਵਿਦੇਸ਼ ਨੀਤੀ ਵਿੱਚੋਂ, ਇੰਡੀਆਜ਼ ਫੋਰਨ ਪਾਲਿਸੀ ਵਿੱਚੋਂ। ਤੇ ਇਹ ਵੀਡੀਓ ਇੱਥੇ ਤੱਕ ਕਰੀ, ਰਿਵੀਜ਼ਨ ਦਾ ਵੀਡੀਓ। ਟਿਲ then, ਮਿਲਦੇ ਹਾਂ ਨੈਕਸਟ ਵੀਡੀਓ 'ਚ। Till then, take care, bye bye.